ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗਿੰਦਰ ਹੋਣਾ ਦੇ ਘਰ ਆਏ ਆ ਦੋਸਤੋ। ਚੋਹਲਾ ਸਾਹਿਬ ਤੋਂ ਇੱਕ ਸੜਕ ਜਾਂਦੀ ਪਿੰਡ ਰਤੋਕੇ ਨੂੰ, ਤੇ ਬਿਲਕੁਲ ਪਿੰਡ ਐਸੇ ਚੋਹਲਾ ਸਾਹਿਬ ਹੀ ਆ। ਕੋਈ ਵੀ ਭਰਾ ਵਿਜ਼ਿਟ ਕਰੂਗਾ ਤੇ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਕਾਲ ਕਰਕੇ ਤੁਸੀਂ ਇੱਥੇ ਪਹੁੰਚ ਕਰ ਸਕਦੇ ਜੇ। ਐਨੀਮਲ ਅੱਜ ਇਸ ਵੀਡੀਓ ਦੇ ਵਿੱਚ ਚਾਰ ਕੁ ਨਗ ਤੁਹਾਨੂੰ ਦਿਖਾਉਣੇ ਆ। ਤਿੰਨ ਮੱਝਾਂ ਝੋਟੀਆਂ ਦਿਖਾ ਦਿਆਂਗੇ, ਇੱਕ ਸੂਈ ਸਵਾਈ ਹੈ, ਦੋ ਗੱਭਣ, ਇੱਕ ਵਹਿੜ ਤੁਹਾਨੂੰ ਦਿਖਾ ਦਿਆਂਗੇ ਦੇਸੀ ਦੇ ਵਿੱਚ। ਵੀਰ ਗਿੰਦਰ ਹੋਣਾ ਦੇ ਕੋਲ ਇੱਕ ਵਹਿੜ ਵੀ ਆ, ਵਾਈਟ ਰੰਗ ਦੇ ਵਿੱਚ ਆ। ਪੂਰੀ ਡਿਟੇਲ ਲੈ ਲਾਂਗੇ। ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆ। ਕੋਈ ਵੀ ਭਰਾ ਫਾਰਮਰ, ਠੀਕ ਹੈ ਜੀ, ਆਪਣੀ ਵੀਡੀਓ ਵੇਖ ਕੇ ਆ ਰਿਹਾ, ਹਮੇਸ਼ਾ ਆਪਾਂ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਜ਼ਿਕਰ ਕਰਦੇ ਆ, ਇੱਥੇ ਆਣ ਕੇ ਪਸ਼ੂ ਜ਼ਰੂਰ ਵੇਖਿਆ ਕਰੋ, ਠੀਕ ਆ ਜੀ। ਅੱਜ ਤਰੀਕ ਨੌ ਜੁਲਾਈ ਤੇ ਸਮਾਂ ਕੋਈ ਮਾਰਨਿੰਗ ਦੇ ਦਸ ਸਾਢੇ ਦਸ ਵਜੇ ਦਾ ਹੈ। ਪੂਰੀ ਗੱਲਬਾਤ ਕਰਦੇ ਆ, ਸੋ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਗਿੰਦਰ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ
ਸਾਰੇ ਭੈਣ ਭਰਾ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਰਿਵਾਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਗਿੰਦਰ ਬਾਈ, ਠੀਕ ਠਾਕ?
ਹੋਰ ਮੇਰਾ ਤੁਹਾਡੀਆਂ ਜੀ ਬੜੀ ਦਇਆ ਗੁਰੂ ਅਰਜਨ ਦੇਵ ਦੀ।
ਸ਼ੁਕਰ ਮਾਲਕ ਦਾ ਵੀਰੇ। ਹੋਰ ਗਿੰਦਰਾ?
ਹਾਂਜੀ ਵਧੀਆ ਵਧੀਆ।
ਲੈ ਵੀ ਗਿੰਦਰ ਵੀਰੇ, ਉਧਰ ਵੀ ਆਪਾਂ ਪਾਏ ਸੀ ਚਾਰ ਕੁ ਨਗ ਤਕਰੀਬਨ, ਤਿੰਨ ਚਾਰ ਕੁ ਨਗ ਸੀ ਉਦੋਂ ਵੀ।
ਹਾਂਜੀ ਵੇਖ ਗਏ ਸੰਧੂ ਸਾਹਿਬ, ਸਾਰੇ ਹੀ ਵੇਖ ਗਏ ਸੀ।
ਆਹ
ਉਹ ਥਾਰ ਪਾਰਕ ਤੇ ਪਹਿਲੀਆਂ 'ਚ ਹੀ ਵੇਖ ਗਈ ਸੀ ਤੇ ਉਹ ਮੁੜ ਕੇ ਚਲੋ ਥੋੜਾ ਜਿਹਾ ਤੁਹਾਨੂੰ ਪਤਾ ਭੈਣ ਭਰਾ ਵਿੱਚ ਹੋ ਜਾਂਦੀ ਕਈ ਵਾਰ।
ਵੀ ਤੁਸੀਂ ਦੱਸਿਆ ਚਲੋ ਕੋਈ ਸਾਈ ਪਾਈ ਕਿਸੇ ਭਰਾ ਨੇ, ਚਲੋ ਕੋਈ ਗੱਲ ਨਹੀਂ,
ਆ ਸਾਈ ਪਾਈ ਸੀ ਉਹਨਾਂ ਨੂੰ, ਚਲੋ ਕੰਮ ਧੰਦਾ ਕੋਈ ਪੈ ਗਿਆ ਤੇ ਨਹੀਂ।
ਚਲੋ ਕੋਈ ਕਾਰਨ ਬਣ ਗਿਆ ਉਹਦੇ ਕਰਕੇ ਕੋਈ ਡੱਕਿਆ ਜਾਵੇ ਪਸ਼ੂ, ਕੋਈ ਗੱਲ ਨਹੀਂ, ਅੱਜ ਦਿਖਾ ਦਿਆਂਗੇ।
ਹਾਂਜੀ ਹਾਂਜੀ
ਉਹ ਦੋਸਤੋ ਵੈੜ ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀ, ਠੀਕ ਹੈ ਜੀ। ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿਆਂਗੇ ਥਾਰ ਪਾਰਕਰ ਕੋਈ ਦੇਸੀ ਦੇ ਵਿੱਚ ਤੁਸੀਂ ਕ੍ਰਾਸ ਮੰਨ ਲਿਆ ਜੇ। ਪਹਿਲੇ ਨੰਬਰ ਤੋਂ ਸ਼ੁਰੂਆਤ ਕਰਾਂਗੇ। ਮਾਲ ਵੈਸੇ ਬਾਹਰ ਬਾਜ਼ਾਰ ਦੇ ਹਿਸਾਬ ਨਾਲ ਬੜਾ ਜਾਇਜ਼ ਗਿੰਦਰਾਂ ਦਾ ਵੀ ਦੇ ਦੇਣਾ ਅੱਜ। ਦੋ ਗੱਬਣ, ਇੱਕ ਸੂਈ ਸਵਾਈ ਆ। ਸਟਾਰਟਿੰਗ ਇੱਥੋਂ ਕਰਦੇ ਆ ਗਿੰਦਰ, ਸੂਆ ਕਿੰਨਵਾਂ?
ਆ ਸੂਈ ਮੈਂ ਤਾਂ ਕਰ ਲੈਣੀ ਸੰਧੂ ਸਾਹਿਬ, ਦੂਜਾ ਸੂਆ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ
ਕੀ ਵੇਰਵਾ ਦਾ ਵੀਰੇ ਪੂਰਾ, ਕਦੋਂ ਦੀ ਸੂਈ ਆ?
ਸੂਈ ਕੱਲ ਦੀ ਆ ਸੰਧੂ ਸਾਹਿਬ, ਇਹ ਕੋਈ ਤਿੰਨ ਚਾਰ ਵਜੇ ਸੂਈ ਆ, ਤਿੰਨ ਕੁ ਵਜੇ
ਹੂੰ ਕੱਲ ਮਾਰਨਿੰਗ ਤਿੰਨ ਚਾਰ ਵਜੇ,
ਅਹ ਨਹੀਂ ਸ਼ਾਮ ਸ਼ਾਮ ਨੂੰ।
ਸ਼ਾਮਾਂ ਨੂੰ ਤਿੰਨ ਚਾਰ ਵਜੇ, ਠੀਕ ਆ।
ਹਾਂਜੀ ਆ ਕੱਟੀ ਆ ਸੰਧੂ ਸਾਹਿਬ।
ਬੱਚਾ ਮਗਰ ਕੀ ਆ? ਮਗਰ ਕੱਟੀ ਆ। ਲਓ ਜੀ, ਮਗਰ ਕੱਟੀ ਆ ਗਈ ਆ, ਠੀਕ ਆ ਜੀ।
ਹਾਂਜੀ
ਕੱਲ ਸ਼ਾਮੀ ਸੂਈ ਆ, ਅੱਜ ਸੈਕੰਡ ਡੇ ਆ, ਦੂਜਾ ਦਿਨ ਆ, ਠੀਕ ਆ ਜੀ। ਆ ਦੇਖੋ, ਤੋ ਮਗਰ ਕੱਟੀ ਚੰਗੀ ਆ, ਠੀਕ ਆ ਜੀ, ਬਿਲਕੁਲ ਇੱਕ ਰੰਗ ਆ। ਆ ਬੱਚਾ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਲਓ, ਠੀਕ ਆ। ਸੋ ਹਜੇ ਥੋੜਾ ਜਿਹਾ ਕਈ ਨਾ ਔਖਾ ਹੋ ਜਾਂਦਾ ਪਸ਼ੂ, ਅੱਜ ਭਲਕ ਦੇ ਵਿੱਚ ਕਈ ਨਾ ਸੋਇਆ ਬੱਚਾ, ਬਾਕੀ ਖਲੋਂਦੀ ਖਲਾਂਦੀ ਵਧੀਆ।
ਹਾਂਜੀ ਉਹ ਰੱਸੀ ਜੀ ਟਾਇਟ ਹੈ।
ਬਾਕੀ ਆ ਬੱਚਾ ਬਹੁਤ ਖੂਬਸੂਰਤ ਪਾਇਆ। ਤੇ ਦੂਜਾ ਸੂਆ ਗਿੰਦਰ, ਇੱਕ ਕੱਟੀ ਝੋਟੀ।
ਹਾਂਜੀ ਹਾਂਜੀ
ਲਓ ਵੀ ਦੂਜਾ ਸੂਆ ਤੇ ਬੋਲਾ ਇਹਦੇ ਥੱਲੇ ਗਿੰਦਰ ਕਿੰਨਾ ਕੁ ਚੋਇਆ ਆਪਾਂ ਇੱਕ ਦੋ ਡੰਗ?
ਸੰਧੂ ਸਾਹਿਬ ਆਪਾਂ ਇਹ ਜੇਰ ਪਈ ਸੀ ਰਾਤ ਨਾ ਬਾਰਾਂ ਕੁ ਵਜੇ,
ਅੱਛਾ,
ਮੁੜ ਕੇ ਇਸ ਤਰ੍ਹਾਂ ਹੀ ਆ ਵੀ ਦਿਨੇ ਹੀ ਮੈਂ ਚੋਈ ਆ, ਪੰਜ ਲੀਟਰ ਦੀ ਬਾਲਟੀ ਭਰ ਕੇ ਚੋਈ ਆ, ਆਪਣੇ ਤੋਂ ਬਲੈਦਾ ਵੀਡੀਓ ਹੈਗੀ ਆ।
ਆ
ਵੀ ਕਈ ਆ ਆਪਾਂ ਆਖ ਦਈਏ ਵੀ ਉਦਾਂ ਹੀ ਨਜਾਇਜ਼ ਹੀ ਵਿੱਚੋਂ, ਚਲੋ ਵੀਰ ਕਮੈਂਟ ਵੀ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਐਂ ਜਾਉ, ਪਰ ਆਪਣੇ ਕੋਲ ਵੀਡੀਓ ਬਣੀ ਹੈਗੀ, ਸਵੇਰੇ ਆਪਾਂ ਇੰਨੀ ਚੋਈ ਆ, ਮੈਂ ਪੰਜ ਲੀਟਰ ਦੀ ਬਾਲਟੀ ਭਰ ਕੇ ਚੋਈ ਆ, ਬਾਕੀ ਜਿੰਨਾ ਥੱਲੇ ਰਹਿ ਗਿਆ ਸੋ ਰਹਿ ਗਿਆ।
ਆ ਦੇ ਪੰਜ ਕਿਲੋ, ਠੀਕ ਆ, ਪੰਜ ਕਿਲੋ ਦੋਸਤੋ ਚਵਾਈ ਹੋਈ ਆ। ਠੀਕ ਆ, ਸੋ ਪੰਜ ਕਿਲੋ ਅੱਜ ਮਾਰਨਿੰਗ ਚੋਲੀ ਹੈ ਨਾ।
ਹਾਂਜੀ ਹਾਂਜੀ, ਅੱਜ ਪਹਿਲੀ ਮਤਲਬ
ਲਓ ਜੀ, ਪੰਜ ਜਿਹੜਾ ਕਿਲੋ ਦੋਸਤੋ ਮਾਰਨਿੰਗ ਦੁੱਧ ਚੋਇਆ ਹੈ, ਬੋਲਾ ਚੋਇਆ ਹੈ, ਪਹਿਲੀ ਚਵਾਈ ਆ, ਕੱਲ ਦੀ ਸ਼ਾਮੀ ਸੂਈ ਸੀ।
ਪਹਿਲੀ ਚਵਾਈ। ਹਾਂਜੀ,
ਤੇ ਬਾਕੀ ਮੇਰਾ ਭਰਾ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਛੋਟਾ ਸਿੰਗ ਆ। ਬਾਕੀ ਮੱਝ ਦਾ ਕਹਿ ਲਓ ਚਾਹੇ ਝੋਟੀ ਦਾ ਕਹਿ ਲਓ ਵੀ ਢਾਂਚਾ ਢੂੰਚਾ ਚੰਗਾ ਹੈ, ਚੌੜਾ ਪਿੱਠ ਪੁੜਾ, ਵੰਡ ਵਿਰਲ। ਬਾਕੀ ਤੁਹਾਨੂੰ ਥਣਾਂ ਦੀ ਦਿਖਾ ਦਈਏ। ਆ ਵੇਖੋ,
ਚਵਾਈ ਬੜੀ ਸੰਧੂ ਸਾਹਿਬ, ਬਹੁਤ ਜ਼ਿਆਦੀ ਮੋਟੀ ਮੋਟੀ ਪੋਲੀ ਚਵਾਈ,
ਆਹ ਦੇਖੋ,
ਛੋਟਾ ਜਿਹਾ ਬੱਚਾ ਪਾ ਦੋ ਉਹ ਵੀ ਚਵਾਈ ਕਰ ਦੂ।
ਠੀਕ ਆ ਜੀ। ਇਧਰੋਂ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ, ਥਣ ਤੁਹਾਨੂੰ ਵਧੀਆ ਲੱਗਾ। ਠੀਕ ਆ ਜੀ, ਸੋ ਰੁਕ ਰੁਕ ਦਾ ਥਣ, ਮੁੱਠੀ ਮੁੱਠੀ ਥਣ ਤੇ ਫੁੱਲ ਵਜਨ ਵੇਟ ਆ। ਵੈਸੇ ਚਲੋ ਸੂਸਵਾ ਦੇ ਵਿੱਚ ਆ, ਪਰ ਕਿਸੇ ਪਾਸਿਓਂ ਕਰਮਾਂ ਵਾਲੀ ਇਹ ਮਹਿਸੂਸ ਨਹੀਂ ਕਰਾਉਂਦੀ ਕਿ, ਠੀਕ ਆ ਜੀ, ਕਿਉਂਕਿ ਪਲੀ ਸਭੀ ਹੈ ਚੰਗੀ ਮੱਝ, ਛੋਟੇ ਸਿੰਗ ਦੇ ਵਿੱਚ ਆ, ਮਗਰ ਵੀ ਕੱਟੀ ਨੂੰ ਜਨਮ ਦਿੱਤਾ।
ਆ ਡੰਗਰ
ਠੀਕ ਆ ਜੀ। ਸੋ ਇੱਕੋ ਇੱਕ ਟਾਈਮ ਜਿਹੜੀ ਮਾਰਨਿੰਗ ਅੱਜ ਚਵਾਈ ਕੀਤੀ ਇੱਕੋ ਡੰਗ ਦੀ, ਪਹਿਲਾ ਟਾਈਮ ਪੰਜ ਕਿਲੋ। ਲੈ ਵੀ ਗਿੰਦਰ ਇੱਕ ਵਾਰੀ ਤੋੜ ਕੇ ਫਿਰ ਖੋਲ ਕੇ ਇਹਨੂੰ। ਸੋ
ਦਸ ਕਿਲੋ ਸੰਧੂ ਸਾਹਿਬ ਹੋਊ ਬੋਲੀ ਇੰਨੀ, ਅੱਠ ਦਸ ਇੰਨੀ ਹੋਊਗੀ।
ਠੀਕ ਆ ਬਾਈ, ਆਹ ਆ ਦੇਖ। ਸੋ ਬਾਕੀ ਥੱਲੇ ਉਹ ਭਾਂਡਾ ਭੁੰਡਾ ਚੰਗਾ, ਦੁੱਧ ਚੰਗਾ ਚਵਾ ਜੂ
ਸੰਧੂ ਸਾਹਿਬ ਪੰਦਰਾਂ ਲੀਟਰ ਦੁੱਧ ਚਵਾ ਜਾਊਗੀ। ਪਹਿਲੇ ਸੂਏ ਬੰਦੇ ਵੀ ਇਹਨੇ ਦਿੱਤਾ ਵਾ ਕੋਈ ਤੇਰਾਂ ਸਾਢੇ ਤੇਰਾਂ ਲੀਟਰ ਦੁੱਧ ਚਵਾਇਆ ਪਹਿਲਾਂ ਨੇ, ਐਤਕੀ ਪੰਦਰਾਂ ਚਵਾ ਦੂ।
ਪਹਿਲਣ ਨੇ ਹੈ। ਠੀਕ ਆ। ਸੋ ਦੋਸਤੋ ਕਈ ਵਾਰ ਪਿੱਛੋਂ ਜਿੱਥੋਂ ਹਾਂ ਵਜਨ ਲੋਡ ਪੂਰਾ, ਜੇ ਪਲੀ ਪਲੀਤੀ ਪੂਰੀ ਆ।
ਬਾਕੀ ਵਜਨ ਵਜਨ ਪੂਰਾ ਪਲੀ ਸਾਂਭੀ ਆ, ਤੁਹਾਨੂੰ ਪਤਾ ਦੁੱਧ ਦੇਣਾ ਫਿਰ ਸੋਹਣੀ ਸੁਨੱਖੀ ਆ,
ਬਾਕੀ ਜਿੱਥੋਂ ਆਪਾਂ ਕਈ ਵਾਰ ਪਸ਼ੂ ਖਰੀਦਦੇ ਆ, ਪਿੱਛੋਂ ਬੈਕਗ੍ਰਾਉਂਡ ਅਗਲਾ ਦੇ ਹੀ ਦਿੰਦਾ, ਦੱਸ ਹੀ ਦਿੰਦਾ ਕਿ ਪੰਦਰਾਂ ਕਿਲੋ ਦੁੱਧ ਚਵਾਇਆ ਇਹਨੇ। ਠੀਕ ਆ,
ਪੰਦਰਾਂ ਚਵਾ ਜੂ ਐਤਕੀ।
ਹਾਂ। ਸੋ ਬਾਕੀ ਆ ਤੁਹਾਡੇ ਸਾਹਮਣੇ, ਠੀਕ ਆ ਜੀ, ਰੰਗ ਢੰਗ ਬਾਹਰ ਦੇ ਚੰਗੇ ਆ, ਖਲਾਰ ਥੱਲੇ ਚੱਡੇ ਦੀ ਬਣਤਰ। ਸੋ ਸਿੰਗੀ ਸੁੰਗੀ ਵੇਖੋ ਮੇਰਾ ਭਰਾ, ਸਾਫ ਸੁਥਰੀ ਹੈ।
ਸਿੰਗੀ ਸੁੰਗੀ ਬਹੁਤ ਸੋਹਣੀ ਸੰਧੂ
ਆਹ ਦੇਖੋ, ਬਹੁਤ ਵਧੀਆ। ਠੀਕ ਹੈ ਗਿੰਦਰ, ਬੰਨੋ ਵੀਰ। ਠੀਕ ਆ ਜੀ। ਬਾਕੀ ਚਵਾਈ ਆਪਾਂ ਪੁੱਛ ਲਵਾਂਗੇ ਕੱਲੇ ਕੱਲੇ ਥਣ ਦੀ ਜਿਹੜੀ ਦੋਸਤੋ ਧਾਰ ਦੀ ਗਰੰਟੀ ਤਸੱਲੀ ਲੈ ਕੇ ਦੇ ਦਿਆਂਗੇ ਵੀ ਦੂਰੋਂ ਨੇੜੇ ਆਉਣਾ ਕਿਸੇ ਭਰਾ ਨੇ ਕੋਈ ਖਰਾਬ ਨਾ ਹੋਵੇ। ਕਿੱਧਰ ਚਵਾਈ ਭਰਾਉਣ ਇੱਕ ਨਿਕਲੀ
ਸੰਧੂ ਸਾਹਿਬ, ਕੋਈ ਇਹਦੇ ਵਿੱਚ ਭੂਰ ਨਹੀਂ, ਛਿੱਟਾ ਨਹੀਂ ਆ,
ਆਹ
ਵਾਧ ਘਾਟ ਵੀ ਕੋਈ ਨਹੀਂ ਥਣਾਂ ਦੇ ਵਿੱਚ,
ਠੀਕ ਆ। ਚਲੋ ਉਹ ਤਾਂ ਬੋਲੇ ਤੋਂ ਜੇ ਬਿਲਕੁਲ ਸਾਫ਼ ਨਹੀਂ ਕੀਤੀ ਜੀ।
ਸਾਫ਼ ਨਹੀਂ ਕੀਤੀ ਪਰ ਫਿਰ ਵੀ ਚਲੋ ਪਤਾ ਲੱਗ ਜਾਂਦਾ ਪਸਮਾ ਤੋਂ ਡੰਗਰ ਦੇ ਤੋਂ।
ਠੀਕ ਆ,
ਵਧੀਆ ਚਵਾਈ ਆ, ਬੰਬੀ ਵਾਂਗੂ ਚੱਲਦੀ, ਮੋਟੀ ਮੋਟੀ ਧਾਰ, ਬੋਰ ਕਰਨ ਵਾਲਾ ਹੀ ਆ ਕੰਮ ਥੱਲੇ ਤੇ।
ਠੀਕ ਆ। ਇਹਦਾ ਗਿੰਦਰ ਕੀ ਮੁੱਲ ਕੀ ਡਿਮਾਂਡ ਰੱਖੀ ਆ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ ਇੱਕ ਪੈਂਤੀ ਚਾਲੀ ਜਿੰਨਾ ਮਰਜ਼ੀ ਕਰੀ ਜਾਈਏ, ਇੱਕ ਤੀਹ ਚ ਮਾਨਤਾਨ ਕਰ ਦਾਂਗੇ।
ਹਾਂ, ਕਿੰਨਾ ਕਰ ਦੇਂਗਾ? ਹਾਂ, ਨਾਲੇ ਰੇਟ ਹੀ ਆਪਾਂ ਪਾਉਣੇ ਆ ਵੀ ਜਿਹੜੇ ਬਸ ਮੌਕੇ ਤੇ ਸਿਰ ਤੋਂ ਸੌ ਦੋ ਸੌ ਰੁਪਏ ਛੋੜ ਹੀ ਅਗਲਾ ਕੀ ਕਰਾਵੇ।
ਉਹ ਉਹ ਤੇ ਹੈਗੀ ਗੱਲ।
ਜੇ ਤੇ ਕੋਈ ਹੋੜੇ ਮੇੜਿਆਂ ਵਾਲਾ ਵਾ ਤੇ ਫਿਰ ਤੀਹ ਚੋਂ ਕੋਈ ਹਜ਼ਾਰ ਦੋ ਹਜ਼ਾਰ ਕਰ ਦਾਂਗੇ, ਤੇ ਜੇ ਜੈਸ ਨੋ ਵਾਲਾ ਹੀ ਆ ਫਿਰ ਸਵਾ ਦੀ ਦੇਣੀ ਆਪਾਂ।
ਇੱਕ ਪੰਜੀ ਦੀ ਹਾਂ ਨਾ ਹੀ।
ਹਾਂ ਨਹੀਂ।
ਲਓ ਵੀ ਇੱਕ ਪੰਜੀ ਦੀ ਦੋਸਤੋ ਇਹ ਹਾਂ ਨਾ ਹੀ ਆ, ਮਗਰ ਕੱਟੀ ਆ। ਮੈਂ ਚਵਾ ਦੇ ਚੌਦਾਂ, ਮੈਂ ਚਵਾ ਦੇ ਪੰਦਰਾਂ, ਇਹ ਚਵਾ ਦੇ ਤੇਰਾਂ ਕਿਲੋ, ਠੀਕ ਆ ਜੀ। ਉਹ ਸੇਵਾ ਤੇ ਡਿਪੈਂਡ ਰਹੂਗਾ।
ਹਾਂਜੀ।
ਇੱਥੋਂ ਮੇਰਾ ਭਰਾ ਆਪਦੀ ਬਿਲਕੁਲ ਤਸੱਲੀ ਕਰਕੇ ਲੈ ਕੇ ਜਾਇਓ।
ਬਾਕੀ ਸੰਧੂ ਸਾਹਿਬ ਜਿੰਨੀ ਚਵਾਈ ਹੈ ਨਾ, ਪੰਦਰਾਂ ਕਿਲੋ ਦੁੱਧ ਕੁਛ ਵੀ ਨਹੀਂ ਮੈਂ ਚਵਾਈ ਆਪਾਂ ਕਰਾ ਕੇ ਵਿਖਾ ਦਾਂਗੇ।
ਹਾਂ ਹਾਂ ਗਰਲ ਕਰ ਲਈਏ ਕਿ ਦੁੱਧ ਸਹੀ ਦੱਸੋ, ਠੀਕ ਆ ਜੀ।
ਹਾਂਜੀ
ਬਾਕੀ ਪੰਜ ਕਿਲੋ ਬੋਲਾ ਚੋਇਆ ਇਹਦਾ, ਠੀਕ ਆ। ਉਹ ਤੁਹਾਨੂੰ ਕੋਈ ਨਹੀਂ ਗਿੰਦਰ ਆਪਾਂ ਲਾ ਦਿਆਂਗੇ ਵੀਰੇ, ਠੀਕ ਆ।
ਹਾਂਜੀ ਆਵੇ
ਬਾਕੀ ਵੀਡੀਓ ਦੇ ਵਿੱਚ ਵੀ ਹੈਗੀ ਹੈ, ਕਿਸੇ ਭਰਾ ਨੇ ਵੀਡੀਓ ਵੇਖਣੀ ਹੈ ਤੇ ਤੁਸੀਂ ਵੇਖ ਸਕਦੇ ਜੇ। ਆਹ ਵੇਖੋ ਜੀ, ਠੀਕ ਆ ਜੀ। ਸੋ ਚੋਣ ਚਵਾ ਦੀ ਚੰਗੀ ਆ। ਸੋ ਜਿੰਨੇ ਕੁ ਵੀਰ ਨੇ ਬਿਲਕੁਲ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀ ਆ, ਉਹ ਬਿਲਕੁਲ ਚਵਾਈ ਤੁਸੀਂ ਦੇਖ ਸਕਦੇ ਜੀ, ਠੀਕ ਆ ਜੀ। ਆਹ ਲਓ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਗਿੰਦਰ ਵੀਰੇ।
ਆ ਭਰ ਕੇ ਬਾਲਟੀ ਚ ਹੋਈ ਹੈ।
ਆ ਵੀ ਆ ਪੂਰੀ ਬਿਲਕੁਲ ਬੋਲਾ ਭਰ ਕੇ ਚੋਇਆ ਆ।
ਵੀ ਕਈ ਯਾਰ ਹੁੰਦਾ ਵੀ ਉਦਾਂ ਨਜਾਇਜ਼ ਹੀ ਆਖੀ ਜਾਂਦੇ ਵੀ ਲਾ ਲਓ।
ਨਹੀਂ ਨਹੀਂ ਪੂਰੇ।
ਹਾਂਜੀ।
ਗਿੰਦਰ ਆ ਆਪਣੇ ਕੋਲ ਝੋਟੀ ਕਿਵੇਂ ਆ ਵੀਰੇ?
ਇਹ ਸੰਧੂ ਸਾਹਿਬ ਦੂਜਾ ਸੂਆ ਇਹਦਾ।
ਇਹ ਗੱਭਣ ਆ ਗਈ ਹੈ ਨਾ।
ਹਾਂਜੀ।
ਲਓ ਵੀ ਦੂਜਾ ਸੂਆ ਤੇ ਝੋਟੀ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਬੱਗੀ ਮੁੱਛ ਤੇ ਇੱਕ ਸਿੰਗ ਤੁਸੀਂ ਵੇਖੋਗੇ, ਇੱਕ ਦਾ ਖੋਖ ਲੱਥਾ ਬੇਸ਼ੱਕ, ਪਰ ਜਿੰਨੀ ਵੀ ਕਰਮ ਵਾਲੀ ਸਿੰਗ ਸੁੰਗ ਵਾਲੇ ਪਾਸੇ ਪੂਰੀ ਫੱਬਦੀ ਆ, ਬਿਲਕੁਲ ਛੋਟਾ ਹੀ ਸਿੰਗ ਆ ਪਰਲਾ ਵੀ, ਠੀਕ ਆ।
ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਸੰਧੂ ਸਾਹਿਬ ਵੇਖੋ, ਧੁੰਨ ਤੇ ਚੱਡੇ ਚ ਡੱਬ ਆ ਗਏ ਆ।
ਆਹ ਦੇਖੋ ਧੁੰਨ ਤੇ ਵੀ ਆ ਗਿਆ, ਬਾਕੀ ਥਣ ਵੀ ਆ ਗਏ ਦੋ ਚਿੱਟੇ ਹਨਾ।
ਹਾਂਜੀ।
ਲੈ ਵੀ ਕੱਟੀ ਇਹ ਵੀ ਦੋਸਤੋ ਬੜੀ ਪਿਆਰੀ ਆ।
ਠੰਡੀ ਬਹੁਤ ਜ਼ਿਆਦੀ ਸੰਧੂ ਸਾਹਿਬ, ਠੰਡੀ ਸੀਲ ਬੜੀ।
ਇਹ ਵੀ ਦੂਜਾ ਸੂਆ ਹੀ ਹੈ ਗਿੰਦਰ।
ਹਾਂਜੀ, ਦੂਜਾ ਸੂਆ।
ਲਓ ਜੀ, ਇਹਨੇ ਵੀ ਦੂਜਾ ਹੀ ਸੂਣਾ ਇਹਨੇ ਅੱਗੇ, ਠੀਕ ਹੈ ਜੀ।
ਸੀਲੀਆਂ ਬੜੀਆਂ ਸੰਧੂ ਸਾਹਿਬ ਇਹਦੀ।
ਆਹ ਦੇਖੋ ਜੀ, ਸੋ ਦੂਜਾ ਸੂਆ ਵੈਸੇ ਗੱਭਣ ਝੋਟੀ ਆ, ਥਣ ਲੇਵੇ ਨੂੰ ਹੱਥ ਉੱਤੇ ਲਾ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰਿਆ ਜੇ।
ਇਧਰ
ਝਾਲਰ ਤੇ ਮਗਰਲੇ ਪੈਰ ਗਿੱਟਿਆਂ ਤੱਕ ਹਵਾਨੇ ਲੇਵੇ ਤੇ ਦਾਗ ਨਿਸ਼ਾਨ, ਠੀਕ ਹੈ ਜੀ, ਇਹ ਹੈਗੇ ਆ ਵਿੱਚ। ਬਾਕੀ ਮਾਰਕਿੰਗ ਕਿਤੇ ਕਿਤੇ ਨਾ ਕਿਤੇ ਇਹਦੇ ਵਿੱਚ ਆਉਂਦੀ ਆ, ਚਾਹੇ ਨੀਲੀ ਤੋਂ ਕ੍ਰੋਸ ਮੇਰਾ ਭਰਾ ਮੰਨ ਲਿਆ ਜੀ, ਠੀਕ ਹੈ ਜੀ। ਤੇ ਕੱਦ ਦਾ ਤਕਰੀਬਨ ਕਰਮ ਵਾਲੀ ਦਾ ਮੀਡੀਅਮ ਤੋਂ ਪਲੱਸ ਵੱਡੀ ਝੋਟੀ ਆ, ਦੂਜਾ ਹੀ ਸੂਆ ਸੂਣ ਵਾਲੀ ਆ। ਆਹ ਦੇਖੋ,
ਸੰਧੂ ਸਾਹਿਬ ਕੱਚੀ ਕੱਚੀ ਆ ਅਜੇ, ਜਿਹੜੀ ਦਸ ਦਿਨ ਲੈਂਦੀ ਕੱਟੀ, ਬਾਕੀ ਬਹੁਤ ਜ਼ਿਆਦੀ ਚੰਗੀ,
ਹਾਂ ਹਾਂ ਹਾਂ, ਕਰੋ ਚੈੱਕ ਜੀ। ਸੋ ਲੇਵੇ ਦੀ ਸਫਾਈ ਤੁਹਾਡੇ ਸਾਹਮਣੇ, ਠੀਕ ਹੈ ਜੀ। ਦਸ ਕੁ ਦਿਨ ਘੱਟੋ ਘੱਟ ਮੰਨ ਕੇ ਕੋਈ ਵੀ ਵੀਰ ਸੌਦਾ ਕਰੇ,
ਬਹੁਤ ਢਿੱਲਾ ਢੁੱਲਾ ਬੜੀਆਂ ਸੰਧੂ ਸਾਹਿਬ, ਬਟਨ ਵਾਲਾ ਲੇਵਾ ਵਾ। ਇਧਰ ਦੇਖੋ ਇੱਥੋਂ ਤੱਕ ਢਿੱਲਾ।
ਠੀਕ ਹੈ ਜੀ, ਠੀਕ ਆ। ਤੇ ਚੰਗੀ ਹੈ ਝੋਟੀ। ਗਿੰਦਰੇ ਨੂੰ ਖੋਲ ਕੇ ਕੋਈ ਮਾੜਾ ਤੋੜ ਕੇ ਦਿਖਾਈਏ ਨਾਲ ਦੀ ਨਾਲ ਹੀ। ਇਹ ਦੋਸਤੋ ਦੂਜਾ ਸੂਆ ਝੋਟੀ ਨੇ ਸੂਣਾ, ਦਿਨ ਕੋਈ ਫੇਰ ਆਪਾਂ ਕਨਫਰਮ ਕਰਾ ਦਿੰਦੇ ਹਾਂ ਵੀ ਦਸ ਲੈ ਜੇ, ਅੱਠ ਲੈ ਜੇ, ਸੋ ਜਿੰਨਾ ਕੁ ਸਮਾਂ ਪਸ਼ੂ ਲੈ ਜੂ ਉਨੀ ਕੁ ਥੱਲੇ ਚੰਗੀ ਬਣ ਜਾਊਗੀ। ਸੋ ਮੂੰਹ ਮੱਥੇ ਤੁਸੀਂ ਵੇਖ ਸਕਦੇ ਜੇ ਵੀ ਘਰੇ ਪਸ਼ੂ ਬੱਝਾ ਵੀ ਬਿਲਕੁਲ ਸ਼ੌਕੀਨ ਪਸ਼ੂ, ਉਹ ਘਰੇ ਬੱਝਾ ਵੀ ਸੋਹਣਾ ਲੱਗੂ।
ਸੰਧੂ ਸਾਹਿਬ ਇਹਦੀ ਇੱਥੋਂ ਤੱਕ ਗਰੰਟੀ ਆ, ਜੇ ਚੋਣ ਮਾੜੀ ਨਿਕਲੇ ਤਾਂ ਵੀ ਮੈਂ ਆਪਣੀ ਚਵਾਈ ਪੋਲੀ, ਕੋਈ ਵਾਧ ਘਾਟ ਨਹੀਂ ਥਣ ਦੇ ਵਿੱਚ।
ਆਹ ਠੀਕ ਆ, ਠੀਕ ਆ, ਠੀਕ ਆ ਵੀਰੇ। ਲਓ ਵੀ ਠੀਕ ਆ ਜੀ। ਸੋ ਕਿਸੇ ਰਕਮ ਦਾ ਦੋਸਤੋ ਗੱਭਣ ਝੋਟੀ ਆ, ਕਿਸੇ ਰਕਮ ਦਾ ਕੋਈ ਪਿੱਛਾ ਭਾਰ ਉਹ ਮੁਸ਼ਕਲ ਨਹੀਂ ਹੈਗੀ।
ਤਿੱਪਣ ਤੁੱਪਣ ਬਹੁਤ ਵਧੀਆ ਤਿੱਪਣ ਤੁੱਪਣ,
ਸੋ ਤਿੱਪਣ ਇੱਕ ਨੰਬਰ ਆ, ਉਹਦੀ ਤਸੱਲੀ ਗਰੰਟੀ ਦੇ ਕੇ ਤੁਹਾਨੂੰ ਚੀਜ਼ ਘਲਾਈ ਜਾਊਗੀ। ਕੋਈ ਭਰਾ ਇਹ ਨਾ ਕਹੂਗਾ ਵੀ ਲਾਂਭੇ ਵਾਲੀ ਗੱਲ ਆ।
ਜੇ ਕੋਈ ਇੱਥੇ ਆਉਣਾ ਤਾਂ ਵੀ ਤਿੱਪ ਕੇ ਵੀ ਖੜ ਸਕਦਾ ਜੇ ਇੱਥੇ ਕੋਈ ਆ ਜੇ।
ਬਿਲਕੁਲ ਜੀ ਬਿਲਕੁਲ, ਆਪਣੀ ਤਸੱਲੀ ਕਰੇ ਗਿੰਦਰ, ਹੱਕ ਬਣਦਾ ਅਗਲੇ ਦਾ।
ਹਾਂਜੀ ਹਾਂਜੀ।
ਸੋ ਥਣ ਤੇ ਵਾਈਟ ਆ ਗਏ ਦੋ, ਠੀਕ ਹੈ ਜੀ। ਬਾਕੀ ਲਿਸ਼ਕ ਲੁਸ਼ਕ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਬਾਕੀ ਠੰਡੀ ਠੰਡੀ ਬੜੀ, ਜਿੱਦਾਂ ਮਰਜ਼ੀ ਇਹਦੇ ਥੱਲੇ ਬੈਠੇ ਰਹੋ।
ਇਹ ਧੀਰੀ ਆ ਜਿੰਨੀ ਵੀ ਆ।
ਹਾਂਜੀ।
ਗਿੰਦਰੇ ਕਿੰਨੇ ਦੀ ਦੇ ਰਿਹਾ ਵੀਰ, ਕੀ ਮੁੱਲ ਕਰਦਾ ਇਹਦਾ?
ਇਹ ਸੰਧੂ ਸਾਹਿਬ ਜਾਇਜ਼ ਹੀ ਆਪਾਂ ਉੜਦੀਆਂ ਵਾਲਾ ਕੇਸ ਕਰਨਾ।
ਆ ਓਟ ਦੇ ਵਾਲੇ ਕੇਸ ਹੋਵੇਗੇ
ਹਾਂ ਕੱਚੀ ਆ, ਚਲੋ ਆਪਾਂ ਨੂੰ ਵੀ ਭਾਅ ਨਾ ਮਿਲੀ, ਗਾੜੀ ਵੀ ਭਾਅ ਨਾ ਦੇ ਦੇਣੀ।
ਆ। ਬਿਲਕੁਲ ਬਿਲਕੁਲ ਵੀਰ।
ਹਾਂਜੀ।
ਹਾਂ
ਮੁੱਲ ਤੇ ਇਹਦਾ ਉਧਰ ਪਚਾਸੀ ਨੱਬੇ ਕਰਦੇ ਆਪਾਂ, ਅੱਸੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਹੂੰ ਅੱਸੀ ਹਜ਼ਾਰ ਦੀ, ਅੱਸੀ ਦੀ ਦੇ ਦਿਓ ਮਾਲਕੋ।
ਹਾਂਜੀ।
ਬਾਕੀ ਹੋਰ ਵਿੱਚੋਂ ਜੇ ਹੈਗਾ ਵਿੱਚੋਂ ਕੋਈ ਮਾਨਾ ਤਾਨਾ।
ਚਲੋ ਕਰ ਦਾਂਗੇ ਮੌਕੇ ਤੇ ਮਾਨਤਾ ਨੂੰ, ਨਹੀਂ ਗੱਲ ਕੋਈ।
ਠੀਕ ਆ ਠੀਕ ਆ ਵੀ ਹਾਂ ਨਾ ਕਰਕੇ ਦੇ ਦਈਏ, ਅਠੱਤਰ ਅਠੁੱਤਰ ਦੀ ਦੇ ਦਈਏ।
ਹਾਂਜੀ। ਚਲੋ ਅਠੱਤਰ ਦੀ ਦੇ ਦਾਂਗੇ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ।
ਆ ਬਾਕੀ ਜਿਹੜਾ ਕੋਈ ਆਉਂਦਾ ਉਹਦਾ ਵੇਖੀ ਫਿਰ ਵੀ ਮਾਨਤਾਨ ਆਪਾਂ ਆਂਦੇ ਵੀ ਹਮੇਸ਼ਾ ਹੀ ਆਂਦੇ ਮਾਨਤਾਨ ਕਰਕੇ ਦਓ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਨਹੀਂ ਸੰਧੂ ਸਾਹਿਬ, ਪਹੁੰਚੇ ਵੀਰ ਕੋਈ ਵੀ ਆਣ ਕੇ ਜੇ ਫੋਨ ਲਾਵੇ ਆਪਾਂ ਮਾਨਤਾਨ ਖੁੱਲਾ ਕਰਾਂਗੇ, ਉਹ ਨਹੀਂ ਗੱਲ ਕੋਈ।
ਠੀਕ ਆ, ਇਹ ਆ ਕਰਦੇ ਕਰਦੇ। ਲਓ ਵੀ ਬੜੀਆਂ ਸਫਾਈਆਂ ਦੇ ਵਿੱਚ ਝੋਟੀ ਆ।
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਜਿਸ ਤਰ੍ਹਾਂ ਜੇ ਤਿਆਰ ਹੁੰਦੀ ਨਾ ਕੱਟੀ, ਬਾਕੀ ਇੱਕ ਤੇ ਬਰੀਡ ਚ ਆਉਂਦੀ ਆ, ਤੇ ਦੂਜਾ ਨੰਬਰ ਇਹ ਵੀ ਬਰੀਕੀਆਂ ਬਰੂਕੀਆਂ ਇੱਧਰ ਵੇਖੋ।
ਬਾਕੀ ਮੇਰਾ ਭਰਾ ਆਪਦੀ ਨਿਗਰਾਨੀ 'ਚ ਸਵਾਲੋਗੇ, ਠੀਕ ਆ ਜੀ। ਆ ਆਉਂਦੀ ਹੈ ਨਹੀਂ ਚੰਗੀ ਐਨ ਬਿਲਕੁਲ ਬਰੀਕ ਚਮੜੀ ਆ, ਸਿੰਗਲ ਹੱਡੀ ਆ।
ਹਾਂਜੀ। ਤੇ ਇਹ ਫਿਰ ਤਿਆਰ ਹੋਈ ਕੱਟੀ ਜਿਹੜੀ ਆ ਨੱਬੇ ਪਚਾਸੀ ਹਜ਼ਾਰ ਦੀ ਵਿਕਦੀ, ਪਰ ਆਪਾਂ ਨੂੰ ਚਲੋ ਹੁਣ ਭਾਅ ਨਾ ਆਈ, ਆਪਾਂ ਵੀ ਆਨੇ ਵੀ ਚਲੋ ਗਾੜੀ ਜੇ ਖਰੀਦਣ ਕੋਈ ਵਪਾਰੀ ਭਰਾ ਵਾ ਵੇਚਣ ਵਾਲੇ ਨੇ ਲੈਣੀ ਆ ਤਾਂ ਵੀ ਉਹ ਵੀ ਦੋ ਰੁਪਈਏ ਲੈ ਲੇ, ਜੇ ਘਰ ਵਾਲੇ ਲੈਣੀ ਤਾਂ ਵੀ ਚਲੋ ਉਹਨੂੰ ਸੌਖਾ।
ਹਾਂ ਉਦੋਂ ਤੋਂ ਫਿਰ ਆਏਗਾ ਹੀ ਆ। ਹਾਂ ਬਿਲਕੁਲ ਬਿਲਕੁਲ। ਲਓ ਵੀ ਭਰਾਵੋ ਇਹ ਕੱਟੀ ਤੁਹਾਨੂੰ ਦਿਖਾਤੀ ਆ। ਹਾਂ ਨਹੀਂ ਨਹੀਂ ਬਿਲਕੁਲ ਆਪ ਅੱਗੋਂ ਦੋਸਤੋ ਭਾਅ ਦੇ ਵਿੱਚ ਮਿਲੀ ਹੈ ਤੇ ਭਾਅ ਦੇ ਵਿੱਚ ਗਿੰਦਰਾ ਦਾ ਵੀ ਦੇ ਦੇਣੀ ਆ।
ਹਾਂਜੀ।
ਅਠੱਤਰ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ, ਫਿਰ ਵੀ ਆਏ ਗਏ ਦਾ ਬਿਲਕੁਲ ਹਯਾ ਦਇਆ ਕੀਤੀ ਜਾਊਗੀ, ਮਾਨਤਾਨ ਫਿਰ ਵੀ ਕਿਸੇ ਵੀਰ ਦਾ ਦੂਰੋਂ ਨੇੜਿਓਂ ਸਫ਼ਰ ਖਿੱਚ ਕੇ ਆਉਣਾ, ਪੈਸੇ ਲਾ ਕੇ ਆਉਣੇ ਆ, ਫਿਰ ਵੀ ਮਾੜਾ ਮੋੜ ਕੋਈ ਸੋਚਿਆ ਜਾਊਗਾ ਜੋ ਵੀ ਪਿੱਛੋਂ ਗੁੰਜਾਇਸ਼ ਆ। ਕਰ ਲਓ ਸੰਪਰਕ। ਅਠੱਤਰ ਹਜ਼ਾਰ ਦੀ ਝੋਟੀ ਆ, ਅੱਠ ਦਸ ਦਿਨ ਸਾਹਮਣਾ ਪਊਗਾ ਤੁਹਾਨੂੰ। ਬਾਕੀ ਘਰੇ ਸਵਾਲੋਗੇ ਆਪਦੀ ਨਿਗਰਾਨੀ 'ਚ, ਜੇਰ ਜੂਰ ਪ੍ਰੋਪਰ ਪੈ ਗਈ ਤੇ ਮੇਰਾ ਭਰਾ ਝੋਟੀ ਦੁੱਧ ਚੰਗਾ ਚਵਾਊਗੀ, ਵਜਨ ਲੋਡ ਪੂਰਾ। ਸੋ ਇੱਧਰ ਇੱਕ ਹੋਰ ਤੋਹਫਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਇੱਕ ਹੋਰ ਝੋਟੀ ਦਿਖਾਉਣੇ ਆ, ਠੀਕ ਆ ਜੀ। ਇਹ ਵੀ ਕੱਦ ਕੁੱਦ ਦੀ ਤੁਸੀਂ ਦੇਖੋ ਪੂਰੀ ਵੱਡੀ ਝੋਟੀ ਆ,
ਸੰਧੂ ਸਾਹਿਬ ਕੱਦ ਬੇਲ ਤੇ ਬਹੁਤ ਜ਼ਿਆਦੀ ਇਹਦੀ।
ਵੀ ਬਹੁਤਾ ਵੱਡਾ ਕੱਦ, ਵਧੀਆ ਚੰਗੀ ਹਾਈਟ ਵੱਡੀ ਆ।
ਹਾਂਜੀ।
ਲੈ ਵੀ ਬਾਕੀ ਸਕੀਨ ਸਕੂਨ ਵੀ ਚੰਗੀ ਆ, ਛੋਟੀ ਸੀਗੀ ਆ, ਕੋਕੇ ਜੜੇ ਪਏ ਗਿੰਦਰਾ।
ਕਿੰਨੀ ਸੰਧੂ ਸਾਹਿਬ ਸਿੰਘ ਸੁੰਗ ਬੜਾ ਲੱਗਾ ਇਹਨੂੰ। ਹਾਂਜੀ। ਫਿਰ ਥਣ ਬੜਾ ਕੱਢਿਆ, ਥਣ ਵੇਖੋ, ਪਹਿਲਾ ਸੂਆ ਤੇ ਸੂਣੀ ਆ, ਥਣ ਥਣ ਬਹੁਤ ਜ਼ਿਆਦਾ ਕੱਢਿਆ।
ਹਾਂ ਆ ਓਕੇ, ਇਹ ਪਹਿਲਾ ਸੂਆ। ਲੈ ਵੀ ਆਹ ਵੇਖੋ ਮੇਰਾ ਭਰਾ, ਠੀਕ ਆ ਜੀ, ਪਹਿਲਾ ਸੂਆ ਝੋਟੀ ਸੂਣਾ,
ਹਾਂਜੀ। ਜੇ ਇਹੋ ਜਿਹਾ ਥਣ ਸੰਧੂ ਸਾਹਿਬ ਇਸ ਤਰ੍ਹਾਂ ਹੀ ਧਾਰ ਬੰਬੀ ਵਾਂਗੂ ਵੱਜਦੀ ਆਪਾਂ ਤੇਪੀ ਆ।
ਠੀਕ ਆ।
ਹਾਂਜੀ।
ਲਓ ਵੀ ਵਰਦੀ ਵੁਰਦੀ ਵੀ ਵੀਰਾਂ ਦਾ ਵੀ ਪੂਰੀ ਆ, ਠੀਕ ਆ ਜੀ। ਇੱਧਰ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਰਿਹਾ, ਥਣਾਂ ਦੀ ਸਫਾਈ ਕਰੋ ਚੈੱਕ। ਬਾਕੀ ਥਣ ਮੋਟਾ ਲੰਬਾ ਥਣ, ਦੋਹਰਾ ਹੀ ਥਣ ਲੱਗਾ ਕਰਮਾਂ ਨੂੰ, ਠੀਕ ਆ ਜੀ। ਸੋ ਟਿੱਪਣ ਮੋਗੇ ਵਾਂਗੂ ਵਰਦੀ ਆ, ਮੋਗੇ ਵਾਂਗੂ, ਠੀਕ ਆ ਜੀ। ਸੋ ਕੱਦ ਝੋਟੀ ਦਾ ਵੱਡਾ ਤੇ ਪਹਿਲਾ ਸੂਆ ਝੋਟੀ ਨੇ ਸੂਣਾ, ਤੇ ਥੱਲਿਓਂ ਵੇਖੋ ਮੇਰਾ ਭਰਾ ਰੰਗ ਭਾਗ ਲਾਈ ਜਾਂਦੀ ਆ।
ਬਹੁਤ ਖੁੱਡਾ ਖੱਡਾ ਚੌੜਾ ਸੰਧੂ ਸਾਹਿਬ ਵੇਖੋ ਪਿੱਛੇ।
ਮਾਰੋ ਝਾਤ, ਠੀਕ ਆ ਜੀ। ਆਹ ਦੇਖੋ, ਲੈ ਵੀ ਗਿੰਦਰ ਖੋਲ ਲਾ, ਬਾਕੀ ਖੁੱਲਣ ਖੁੱਲਣ ਖੱਲਣ ਚੰਗਾ ਡਈ ਥੱਲੇ ਹੋਣਾ।
ਹਾਂਜੀ ਹਾਂਜੀ, ਵਧੀਆ ਖੁੱਲਣੀ।
ਹਾਂ, ਸੋ ਇੱਕ ਵਾਰੀ ਬਾਹਰ ਕੱਢ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ ਆ। ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ, ਠੀਕ ਆ ਜੀ। ਤੇ ਬਾਕੀ ਆਪੇ ਲਾ ਲਿਓ ਟੇਵਾ।
ਅਜੇ ਸੰਧੂ ਸਾਹਿਬ ਇਹਨੇ ਲੈ ਜੂ ਬਾਰਾਂ ਤੇਰਾਂ ਦਿਨ ਅਜੇ ਆਰਾਮ ਨਾਲ ਹੀ।
ਹਾਂ ਹਾਂ ਲੈ। ਲਓ ਜੀ, ਠੀਕ ਆ ਜੀ। ਸੋ ਮਾਲ ਕਿਸਾਨ ਵੀਰੋ ਸਾਰਾ ਹੀ ਅੱਜ ਸ਼ੌਕੀਨ ਮਾਲ ਆ, ਜਾਇਜ਼ ਰੇਟਾਂ ਦੇ ਵਿੱਚ ਆ।
ਬਰੀਕੀਆਂ ਬਰੂਕੀਆਂ ਬੜੀਆਂ ਸੰਧੂ ਸਾਹਿਬ ਕੱਟੀ।
ਹਾਂ ਨਹੀਂ, ਝੋਟੀ ਸਾਰੀ ਚੰਗੀ ਆ, ਸਾਫ ਆ, ਵੱਡੀ ਕੱਦ ਕਾਠੀ ਆ, ਬਰੀਕੀ ਦੇ ਵਿੱਚ ਆ।
ਹਾਂਜੀ
ਸੋ ਕਿਸੇ ਰਕਮ ਦੀ ਇਹਨੂੰ ਪਿੱਛੇ ਭਾਰ ਦੀ ਮੁਸ਼ਕਲ ਨਹੀਂ ਗੀ। ਸੋ ਟਿੱਪ ਕੇ ਤੁਸੀਂ ਇੱਥੇ ਤਸੱਲੀ ਕਰ ਹੀ ਲੈਣੀ ਹੈ। ਇੱਕ ਪਾਸੇ ਜਿਹੜਾ ਦੋਸਤੋ ਤੁਹਾਨੂੰ ਵਿਖਾ ਰਹੇ ਆ ਆਪਾਂ, ਬੇਲ ਬੂਲ ਵੀ ਚੰਗੀ ਹੈ ਝੋਟੀ ਦੀ। ਆ ਮਾਰੋ ਝਾਤ, ਠੀਕ ਹੈ ਜੀ। ਸੋ ਕੁਆਲਿਟੀ ਆ, ਜਿਹਨੂੰ ਕੁਆਲਿਟੀ ਕਹਿੰਦੇ ਨੇ ਵੀ ਦੋਸਤੋ ਕੁਆਲਿਟੀ ਆ ਪੂਰੀ, ਠੀਕ ਹੈ ਜੀ। ਬੜੇ ਜਾਇਜ਼ ਰੇਟਾਂ ਦੇ ਉੱਪਰ ਝੋਟੀਆਂ ਨੇ ਤੇ ਦਿਨ ਕਰਮਾਂ ਦੀ ਇਹ ਵੀ ਕੱਢ ਜੇ ਕੋਈ ਹਫਤਾ, ਦਸ ਦਿਨ, ਅੱਠ ਦਿਨ, ਇੰਨਾ ਕੁ ਸਮਾਂ ਮੰਨ ਕੇ।
ਇਹ ਸੰਧੂ ਸਾਹਿਬ ਦਸਾਂ ਦਿਨਾਂ ਤੋਂ ਬਾਹਰ ਹੀ ਖੜੂਗੇ, ਮੇਰੇ ਨਾਲ ਦਸ ਬਾਰਾਂ ਵੀ ਕੱਢ ਸਕਦੀ।
ਹਾਂ, ਬਾਕੀ ਜਿੰਨੀ ਕੁ ਲੱਥੀ ਪਈ ਹੈ ਥੱਲਿਓਂ ਇੱਕ ਆਈਡੀਆ ਹੋ ਜਾਊਗਾ ਤੁਹਾਨੂੰ, ਠੀਕ ਆ ਜੀ।
ਹਾਂਜੀ, ਤਿੱਪਣ ਤੁੱਪਣ ਇੱਕੋ ਜੀ ਆ ਕੋਈ। ਹਾਂਜੀ
ਲੱਥੀ ਲੁੱਥੀ ਥੱਲਿਓਂ ਚੰਗੀ ਆ। ਲੈ ਵੀ ਗਿੰਦਰ ਵੀਰੇ, ਮੁੱਲ ਕੀ ਡਿਮਾਂਡ ਰਹੂਗੀ, ਦੇਣ ਲੈਣ ਕੀ ਆ?
ਸੰਧੂ ਸੰਧੂ ਸਾਹਿਬ ਜਾਇਜ਼ ਹੀ ਦੇ ਦੇਣੀ ਵੀ ਆਪਾਂ, ਬਹੁਤਾ ਜ਼ਿਆਦਾ ਨਹੀਂ ਕੋਈ ਇਹਦਾ ਇੱਕ ਪੰਦਰਾਂ ਨਹੀਂ ਲੱਖ ਲੱਖ ਨਹੀਂ ਆ, ਇਹ ਕੱਟੀ ਆਪਾਂ ਨੱਬੇ ਹਜ਼ਾਰ ਦੀ ਦੇ ਦਾਂਗੇ ਜਿਹੜੀ ਗੱਲ।
ਹਾਂ, ਜੈ ਜਾਇਜ਼ ਕੇ। ਹਾਂ, ਨੱਬੇ ਜਿਹਨੂੰ ਫੱਬੇ, ਫੱਬ ਸਾਰਿਆਂ ਨੂੰ ਜਾਣੀ ਆ।
ਹਾਂਜੀ ਬਸ ਬਸ ਨਹੀਂ ਟਿਕਾਣੇ ਦਾ ਬਹੁਤਾ ਜਾਇਜ਼ ਕੀਤਾ ਆਪਾਂ।
ਮੁੱਲ ਵੀ ਚਲੋ ਟਿਕਾਣੇ ਦਾ ਹੀ ਆ, ਜਿੱਡੀ ਜਿੱਡੀ ਵੱਡੀ ਕੱਟੀ ਆ, ਠੀਕ ਆ।
ਹਾਂਜੀ ਇਹ ਤੁਹਾਨੂੰ ਦੱਸਿਆ ਵੀ ਥੋੜੀ ਜਿਹੀ ਆ ਚਾਰ ਦਿਨ ਸਾਂਭਣ ਦੀ ਗੱਲ ਆ, ਕੱਟੀ ਇੱਕ ਦਸ ਦੀ ਵਿਕਣੀ ਹੈ
ਬਾਕੀ ਥੋੜ ਹੂੰ ਹੂੰ ਵੀ ਜਿੱਡਾ ਨੂੰ ਕਰਮਾਂ ਦੇ ਸੁਨੱਪ ਸੁਨੁੱਪ ਲੱਗਾ।
ਜੇ ਨਾ ਨਾ ਵਿਕੇ ਤੇ ਤਾਂ ਆਖਿਓ। ਹਾਂਜੀ ਉਹ ਤੇ ਚਲੋ ਆਪਾਂ ਤੁਹਾਨੂੰ ਦੱਸਣ ਦਾ ਵੀ ਕੱਚੀ ਕਰਕੇ ਕੱਚੇ ਡੰਗਰ, ਹੁਣ ਉਹ ਮੈਂ ਵੱਡੀ ਆ ਉਹ ਵੀ ਕੱਚੀ ਲਈ ਆ, ਜਦੋਂ ਤਿਆਰ ਡੰਗਰ ਲੈਨੇ ਉਹ ਮੁੜ ਕੇ ਦੋ ਰੁਪਈਏ ਬੜੇ ਔਖੇ ਹੋ ਦਿੰਦਾ।
ਲੈ ਵੀ, ਠੀਕ ਆ ਜੀ। ਆ ਦਿੰਦਾ
ਵੀਹ ਦਿਨ ਪੱਠੇ ਪਾ ਲਓ ਤੇ ਉਹ ਚੱਲ ਰਲਾ ਜਾਂਦਾ ਦੋ ਰੁਪਈਏ।
ਰਲਾ ਜਾਂਦਾ, ਤਕਰੀਬਨ ਵੀਹ ਪੰਦਰਾਂ ਦਿਨ ਕੱਚਾ ਰਿਹਾ, ਕੋਈ ਨਾ ਕੋਈ ਜਲਪਣੀ ਦੇ ਦਿੰਦਾ।
ਹਾਂਜੀ ਹਾਂਜੀ ਹੁਣ ਉਹ ਮਈਆਂ ਤਾਂ ਹੀ ਅਜੇ ਆਪਾਂ ਉਹ ਸਾਈਡ ਤੇ ਲਾਈਆਂ ਵਾ ਵੀ ਉਹਨਾਂ ਨੂੰ ਥੋੜ੍ਹਾ ਤਿਆਰ ਹੋ ਜੇ ਫੇਰ ਆਪਾਂ ਪਾਵਾਂਗੇ।
ਆ ਲਓ ਵੀ ਇਹ ਮੇਰਾ ਭਰਾ ਆਪੋ ਆਪਣੇ ਕਿੱਲੇ ਦੀ ਤੁਹਾਡੀ ਹੁਨਰ ਆ, ਠੀਕ ਆ ਜੀ। ਆਪੋ ਆਪਣੀ ਵੇਚ ਆ ਕਿਸੇ ਭਰਾ ਦੀ।
ਹਾਂਜੀ
ਇਹ ਨੱਬੇ ਦੀ ਲਿਜਾ ਕੇ ਮੇਰਾ ਭਰਾ ਕੋਈ ਇੱਕ ਲੱਖ ਪੰਜ ਦਸ ਦੀ ਵੀ ਸੇਲ ਕਰ ਸਕਦਾ ਕੋਈ ਵੀਰ, ਇਹ ਨਾ ਕਿ ਬਾਕੀ ਹੈ ਇੰਨੇ ਰੁਪਈਆਂ ਦੀ ਝੋਟੀ ਵੱਡੀ ਆ, ਛੋਟੀ ਜੀ ਮੰਨ ਕੇ ਨਾ ਕੋਈ ਸੌਦਾ ਕਰੇ।
ਵੇਖੋ ਸੰਧੂ ਸਾਹਿਬ ਇੱਧਰ।
ਤੇ ਧੀਰੀ ਵੇਖੋ, ਬਾਕੀ ਤਾਂ ਗਿੰਦਰ ਨੂੰ ਤਾਂ ਵੇਖੋ ਵੇਚੀ ਪਾਉਂਦੀ ਆ ਸਾਰੇ ਨੂੰ, ਠੀਕ ਆ।
ਹੂੰ
ਵੱਡੇ ਆ ਬਿਲਕੁਲ ਮੋਢਿਆਂ ਤੋਂ ਉੱਤੇ ਟੱਪਣ ਡਿਆ ਪੁੱਠਾ।
ਹਾਂਜੀ ਹਾਂਜੀ ਆਵੇ ਉਧਰ ਦੀ ਹੋ ਜਾਣਾ ਮੈਂ, ਇੱਧਰ ਵੇਖੋ
ਆਹ ਵੇਖੋ ਮੇਰਾ ਭਰਾ ਨੂੰ ਗਰਾਟਾ ਕਿੱਥੇ ਆ, ਪਰਲੇ ਪਾਸੇ ਤੇ ਹੋ ਜਾਈਏ ਤੇ ਤਕਰੀਬਨ ਗਿੰਦਰ ਦਾ ਬਿਲਕੁਲ ਮੂੰਹ ਹੀ ਦਿੰਦਾ।
ਲੋਕ ਹੀ ਜਾਈਦਾ ਸੰਧੂ ਸਾਹਿਬ।
ਆਹ ਦੇਖੋ ਜੀ, ਠੀਕ ਆ ਭਾਜੀ। ਲਓ ਵੀ ਨੱਬੇ ਹਜ਼ਾਰ ਦੀ ਕਿਸਾਨ ਵੀਰੋ ਝੋਟੀ ਮਿਲ ਜੂਗੀ ਤੁਹਾਨੂੰ, ਕਰ ਲਿਓ ਪਹਿਲ ਕਦਮੀ। ਮਾਲ ਸਾਰਾ ਬੜੇ ਜਾਇਜ਼ ਰੇਟਾਂ ਦੇ ਵਿੱਚ ਆ। ਇੱਧਰ ਇੱਕ ਤੁਹਾਨੂੰ ਆਪਾਂ ਵੈੜ ਦਿਖਾ ਦਿੰਦੇ ਆ, ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀ, ਬਾਕੀ ਇਹਦਾ ਵੇਰਵਾ ਗਿੰਦਰ ਨੇ ਤੁਹਾਨੂੰ ਦਿੱਤਾ ਵੀ ਆ।
ਉਹ ਬੱਚਾ ਜੋ ਸੰਧੂ ਸਾਹਿਬ, ਬੱਚਾ ਵਿਖਾ ਦਿਓ ਪਹਿਲਾਂ ਬੱਚਾ।
ਆਹ ਬੱਚਾ ਬੱਚਾ ਸੀ ਮਗਰ, ਲਓ ਜੀ ਇਹ ਬੱਚਾ ਮਗਰ, ਠੀਕ ਆ ਜੀ। ਕੋਈ ਗਰਦਾ ਤੇ ਕੋਈ ਸਾਹੀਵਾਲ ਦੇ ਵਿੱਚ ਕ੍ਰੋਸ ਮਗਰ ਬੱਚਾ।
ਅੱਜ ਗਿੰਦਰ ਕਿੰਨੇ ਕੁ ਦਿਨਾਂ ਦੀ ਸੂਈ ਹੋ ਗਈ ਤਕਰੀਬਨ? ਪਿਛਲੇ
ਸੂਈ ਸੰਧੂ ਸਾਹਿਬ ਇਹਨੂੰ ਹੋ ਗਏ ਹੋਣਗੇ ਕੋਈ ਪੰਦਰਾਂ ਦਿਨ, ਸੋਲਾਂ ਵੀ ਹੋ ਸਕਦੇ।
ਪੰਦਰਾਂ ਕੁ ਦਿਨਾਂ ਦੀ ਆ। ਲਓ ਜੀ, ਪੰਦਰਾਂ ਸੋਲਾਂ ਪੰਦਰਾਂ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਬਾਕੀ ਕੋਈ ਥਾਰ ਪਾਰਕਰ ਦੇ ਵਿੱਚ, ਕੋਈ ਦੇਸੀ ਵਹਿੜਾਂ ਦੇ ਵਿੱਚ ਮੰਨ ਲਏ, ਠੀਕ ਆ ਜੀ।
ਬਾਕੀ ਠੰਡੀ ਠੰਡੀ ਚੰਗੀ ਆ, ਜੂੜ ਡਰਦੀ ਆ, ਉਸ ਤਰ੍ਹਾਂ ਨਹੀਂ ਕੋਈ ਗੱਲ ਇਹਨੂੰ, ਨਵਾਈ ਨਵੂਈ ਦੇ ਵਧੀਆ।
ਤੇ ਵਹਿੜ ਵੱਡੀ ਆ, ਕੱਦ ਕੁੱਦ ਵੀ। ਕੀ ਮੁੱਲ ਇਹਦਾ ਗਿੰਦਰ? ਦੂਜਾ ਆਪਣਾ ਅੱਜ ਸੂਈ ਨੂੰ ਸਮਾਂ ਕਿੰਨਾ ਦੱਸਿਆ ਸੀ?
ਸੂਈ ਨੂੰ ਹੋ ਗਏ ਹੋਣਗੇ ਕੋਈ ਸੋਲਾਂ ਸਤਾਰਾਂ ਦਿਨ।
ਸੋਲਾਂ ਸਤਾਰਾਂ ਦਿਨਾਂ ਦੀ ਆ, ਮਗਰ ਵੱਛਾ। ਦੁੱਧ ਕਿੰਨਾ ਇਸ ਵਕਤ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਹੋਊਗਾ ਹੁਣ ਉਤਰਾ ਜ਼ਿਆਦਾ ਹੈ, ਉਦੋਂ ਤੇ ਦਸ ਕਿਲੋ ਹੀ, ਮੁੜ ਕੇ ਝੜੀ ਬੜੀ ਲੱਗੀ ਰਹੀ ਤੁਹਾਨੂੰ ਪਤਾ।
ਹਾਂ
ਹੁਣ ਵੀ ਰੋਜ਼ ਹੀ ਆ ਜਾਂਦਾ ਪਰਮੇਸ਼ਰ ਦੇ ਰੰਗ ਜਿਸ ਤਰ੍ਹਾਂ ਕਿ ਨਹੀਂ।
ਆ ਬਿਲਕੁਲ ਬਿਲਕੁਲ, ਉਹ ਤਾਂ ਵੇਖੋ ਜੀ ਇਹਦੇ ਰੰਗ ਨੇ।
ਹੁਣ ਦੁੱਧ ਇਹਦੇ ਥੱਲੇ ਸੱਤ ਤੋਂ ਅੱਠ ਕਿਲੋ ਹੋਊਗਾ।
ਸੱਤ ਤੋਂ ਅੱਠ ਵੀ ਸੱਤੋਂ ਬਾਹਰ ਤੇ ਅੱਠ ਦੇ ਦਰਮਿਆਨ ਚੱਲਣ ਡਈ ਆ।
ਹਾਂਜੀ, ਇੰਨਾ ਵਾ ਸੱਤ ਅੱਠ ਸੱਤ ਅੱਠ ਲੀਟਰ ਹੋਊਗਾ ਦੋਵਾਂ ਟੀਮਾਂ ਦਾ।
ਤੇ ਚੁਆਈ ਚਾਰੇ ਥਣਾਂ ਦੀ ਕਿੱਦਾਂ ਫਿਰ?
ਚਵਾਈ ਓਕੇ ਸੰਧੂ ਸਾਹਿਬ, ਚਵਾਈ ਤੇ ਆਪਾਂ ਧਾਰਾਂ ਮਾਰਾਂਗੇ, ਮੈਂ ਨਾ ਬਗੈਰ ਵੰਗੇ ਤੋਂ ਹੀ।
ਠੀਕ ਆ। ਬਾਕੀ ਮਿਲਣ ਮਿਲਾਉਣ ਦੇ ਵਿੱਚ ਵੰਗਾ ਵੰਗਾ ਪਾਉਣ ਤੋਂ ਬਗੈਰ ਹੀ, ਬਗੈਰ ਵੰਗੇ ਤੋਂ ਕਿਸਾਨ ਵੀਰੋ ਜਿਹੜੀ ਇਹ ਮਿਲਦੀ ਆ।
ਹਾਂਜੀ, ਵੰਗਾ ਪਵਾ ਲੈਂਦੀ ਉਸ ਤਰ੍ਹਾਂ।
ਅੱਠ ਕਿਲੋ ਦੁੱਧ, ਸੱਤ ਤੋਂ ਅੱਠ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਹੂੰ ਹੂੰ
ਦੂਜਾ ਸੂਆ ਮੰਨ ਕੇ ਸੌਦਾ ਕਰ ਲਿਆ ਜੇ। ਥਾਰ ਪਾਰਕਰ ਦੇ ਵਿੱਚ ਵੀ ਆ ਜਾਂਦੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਵੇਖ ਸਕਦੇ ਜੇ ਕੱਦ ਵੱਡਾ ਵੱਛੀ ਦਾ, ਤੇ ਦੂਜੇ ਕੀ ਸੂਬੇ ਆ ਨਾ ਬਸ।
ਹਾਂਜੀ,
ਤੇ ਇਹ ਕਹਿੰਦੇ ਇਹਦਾ ਮੁੱਲ ਆਪਾਂ ਕੀ ਕੀਤਾ ਸੀਗਾ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਵੀਡੀਓ ਪਾਈ ਸੀਗੀ। ਚਲੋ ਤੁਹਾਡਾ ਸੌਦਾ ਹੋਇਆ ਸੀਗਾ, ਪਰ ਉਹਨਾਂ ਦਾ ਚਲੋ ਕੋਈ ਮਜਬੂਰੀ ਪੈ ਗਈ ਅਗਲੇ।
ਆ ਗੱਲ ਤੇ ਇਹੀ ਆ, ਚਲੋ ਹੁਣ ਮੁੱਲ ਛੱਤੀ ਹਜ਼ਾਰ ਰੁਪਈਆ ਸੰਧੂ ਸਾਹਿਬ ਉਦੋਂ ਆਪਾਂ ਇਹਦਾ ਕੀਤਾ।
ਹਾਂ, ਛੱਤੀ ਹਜ਼ਾਰ ਲੈ ਦੇ ਸੀਗਾ।
ਹਾਂਜੀ, ਬਾਕੀ
ਠੀਕ ਆ ਵੀਰੇ। ਇੱਥੇ ਆ ਜਾਏ ਕੋਈ ਇਹ ਤਾਂ ਨਹੀਂ ਵੀ ਕੋਈ ਵੰਗਾ ਪਾਇਆ ਜੂੜ ਪਾਇਆ ਵੀ ਮਾੜਾ ਮੋੜ ਲੱਤ ਚੁੱਕਦੀ ਹੋਵੇਗੀ।
ਮੈਂ ਨਾ ਹੁਣੇ ਬੱਚਾ ਲਾ ਕੇ ਵਿਖਾ ਦਿੰਨੇ, ਚਵਾਈ ਕਰਾ ਦਿੰਨੇ, ਧਾਰਾਂ ਮਰਾ ਦਈਏ ਕਿ ਚਵਾਈ ਕਰਾਉਣੀ ਸਾਰੀ?
ਠੀਕ ਆ, ਆ ਕੋਈ ਗੱਲ ਨਹੀਂ, ਆਪਾਂ ਮਾਰ ਦਿਆਂਗੇ ਬਾਅਦ ਵਿੱਚ ਗਿੰਦਰ, ਦਿਖਾਵਾਂਗੇ ਸਾਰੇ ਭਰਾਵਾਂ ਨੂੰ।
ਹਾਂਜੀ ਹਾਂ,
ਲਓ ਵੀ ਦੋਸਤੋ, ਕੋਈ ਕਿਸੇ ਰਕਮ ਦਾ ਕੋਈ ਲੱਤ ਛੱਡਣੀ ਗੀ, ਇਹ ਨਹੀਂ ਵੀ ਥੱਲੇ ਬੈਠੋਗੇ।
ਉਹ ਅਗਲੇ ਦੇ ਘਰ ਤਾਈਂ ਵੀ ਗਰੰਟੀ ਹੋ ਜੇ, ਅਗਲੇ ਦੇ ਘਰ ਜਾ ਕੇ ਛੜ ਮਾਰੇ ਨਾ, ਫੋਨ ਲਾ ਦੇਣ ਉੱਥੋਂ ਹੀ ਵੀ ਤੁਹਾਡੀ ਗਾਂ ਨੇ ਛੜ ਮਾਰੀ ਆ, ਤੇ ਗੱਡੀ ਇੱਥੋਂ ਜਾਊਗੀ, ਪੈਸੇ ਸਾਰੇ ਅਗਲੇ ਦੇ ਦੇ ਕੇ ਤੇ ਗਾਂ ਲੱਦ ਕੇ ਆਜੂ, ਕਿਰਾਇਆ ਵੀ ਮੈਂ ਦਊਂ,
ਹਾਂ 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 ਲਓ ਜੀ, ਉੱਤੋਂ ਉੱਤੇ ਤਾਂ ਕੋਈ ਸ਼ੋਰਟੀ ਨਹੀਂ ਲਿਆ ਗਿੰਦਰ, ਖੋਲ ਕੇ ਦਿਖਾ ਦੇ।
ਦੋਵਾਂ ਬੰਨਿਆਂ ਦਾ ਕਿਰਾਇਆ ਮੈਂ ਦਊਂਗਾ।
ਸੋ ਅੱਠ ਸੱਤ ਕਿਲੋ ਦੁੱਧ ਆ, ਠੀਕ ਆ ਜੀ। ਬਾਕੀ ਬੱਚਾ ਤੁਹਾਨੂੰ ਦਿਖਾਈ ਦਿੱਤਾ, ਮੇਲ ਕਾਫ ਆ ਮਗਰ, ਦੂਜਾ ਸੂਆ ਵੈੜ ਆ। ਤੇ ਬਾਕੀ ਤੋਰਾ ਤੋਰਾ ਚੈੱਕ ਕਰੋ।
ਬਾਕੀ ਹੁਣ ਸੰਧੂ ਸਾਹਿਬ ਦੇ ਦਾਂਗੇ ਜਾਇਜ਼ ਹੀ ਆਪਾਂ, ਕੋਈ ਨਹੀਂ ਹੁਣ ਜਾਇਜ਼ ਹੀ ਕਰ ਲਾਂਗੇ।
ਹਾਂਜੀ
ਚਲੋ ਦੁੱਧ ਦਾ ਥੋੜਾ ਜਿਹਾ ਘਟ ਗਿਆ ਵਾ, ਦੋ ਲੀਟਰ ਦਾ ਫਰਕ ਵਾ, ਤੇ ਚੱਲ ਕਰਦਾ ਕੋਈ ਨਹੀਂ ਮਾਨ ਤਾਨ ਖੁੱਲਾ।
ਆ ਚਲੋ ਕੋਈ ਗੱਲ ਨਹੀਂ, ਜਿੰਨਾ ਵੀ ਹੋ ਸਕਦਾ ਜਾਇਜ਼ ਕਰਕੇ ਦੇ ਦਿਆ ਜੀ। ਸੋ ਆ ਜਿਹੜਾ ਦੋਸਤੋ ਲੇਵਾ ਇਹਦਾ, ਠੀਕ ਆ ਜੀ। ਬਾਕੀ ਚੁਆਈ ਦੇ ਵਿੱਚ ਚਾਰੇ ਥਣ ਪਾਸ ਆ, ਕਿਸੇ ਰਕਮ ਦੀ ਕੋਈ ਵਾਧ ਘਾਟ ਨਹੀਂ ਹੋਊਗੀ, ਠੀਕ ਆ ਜੀ।
ਕੋਈ ਭੂਰ ਛਿੱਟਾ ਨਹੀਂ ਸੰਧੂ ਸਾਹਿਬ, ਕੋਈ ਇਹਦੇ ਵਿੱਚ ਕੋਈ ਵਾਧ ਘਾਟ ਨਹੀਂ ਥਾਂ ਦੇ।
ਤੇ ਨਾ ਕੋਈ ਭੂਰ ਛਿੱਟਾ। ਹਾਂ ਠੀਕ ਆ, ਨਹੀਂ ਵੈੜ ਚੰਗੀ ਆ। ਬਾਕੀ ਜਿੰਨੇ ਕੁ ਰੁਪਈਏ ਕਿਸੇ ਭਰਾ ਨੇ ਲਾਉਣੇ ਆ, ਠੀਕ ਆ ਜੀ, ਘੱਟ ਤੋਂ ਘੱਟ ਪੜਤਾ ਕਿਸੇ ਵੀਰ ਦਾ, ਤੇ ਇਹ ਪਸੰਦ ਕਰ ਲਿਓ, ਵੈੜ ਚੰਗੀ ਆ। ਚੁਆਈ ਤੁਸੀਂ ਨਾਲ ਦੀ ਨਾਲ ਹੀ ਦੇਖ ਰਹੇ ਜੇ, ਠੀਕ ਆ ਜੀ। ਚੁਆਈ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਜੇਕਰ ਕਿਹਾ ਗਿਆ ਵੀ ਵੰਗਾ ਰੱਸੀ ਬਗੈਰ ਪਾਏ ਜਿਹੜੀ ਚੁਆਈ ਕੀਤੀ ਜਾਂਦੀ ਤੇ ਬਗੈਰ ਹੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਲੇਵੇ ਦੀ ਸਾਫ ਸੁਥਰੀ ਆ, ਇੱਧਰ ਵੇਖੋ।
ਥਾਣ ਸੰਧੂ ਸਾਹਿਬ ਮੁੱਠੀ ਵਾਲਾ ਬਹੁਤ ਵਧੀਆ।
ਲਓ ਵੀ ਠੀਕ ਹੈ। ਇਹ ਗਿੰਦਰ ਫਿਰ ਛੱਤੀ ਹਜ਼ਾਰ ਦੀ ਪਾਈ ਸੀ ਤੇ ਅੱਜ ਕਿੰਨਾ?
ਅੱਜ ਸੰਧੂ ਸਾਹਿਬ ਬੱਤੀ ਹਜ਼ਾਰ ਦੀ ਦੇ ਦਾਂਗੇ।
ਬੱਤੀ ਹਜ਼ਾਰ ਦੀ ਦੇ ਦਿਓ।
ਹਾਂਜੀ ਹਾਂਜੀ,
ਹਾਂ, ਬੱਤੀ ਹਜ਼ਾਰ ਦੀ ਦੋਸਤੋ ਅੱਜ ਮਿਲ ਜੂਗੀ।
ਮਾਨ ਤਾਨ ਤੁਸੀਂ ਵੇਖ ਹੀ ਰਹੇ ਜੀ, ਠੀਕ ਹੈ ਜੀ। ਅੱਠ ਸੱਤ ਕਿਲੋ ਦੁੱਧ ਆ, ਤਾਜ਼ੀ ਸੂਈ ਆ, ਉਹਦੀ ਵੀ ਤਸੱਲੀ ਗਰੰਟੀ ਰਹੂਗੀ, ਠੀਕ ਹੈ ਜੀ। ਪਸ਼ੂ ਤਾਜ਼ਾ ਕਿਹਾ ਤੇ ਤਾਜ਼ਾ ਹੀ ਹੋਊਗਾ, ਠੀਕ ਆ। ਤੇ ਇਹ ਅੱਜ ਮਾਲ ਸੀਗਾ ਦੋਸਤੋ ਗਿੰਦਰ ਹੋਣਾ ਦੇ ਕੋਲ। ਟੋਟਲ ਚਾਰ ਨਗ ਤੁਹਾਨੂੰ ਦਿਖਾਤੇ ਆ, ਤਿੰਨ ਮੱਝਾਂ ਦਿਖਾਤੀਆਂ ਨੇ, ਸੂਈ ਇੱਕ ਹੀ ਸੀ ਮੱਝ, ਦੋ ਜਿਹੜੀਆਂ ਝੋਟੀਆਂ ਗੱਭਣ ਸੀ। ਸੋ ਜਾਇਜ਼ ਰੇਟ ਆ, ਬਾਕੀ ਮੇਰਾ ਭਰਾ ਕਰੋ ਸੰਪਰਕ, ਇੱਥੇ ਆਣ ਕੇ ਚੋ ਕੇ ਵੇਖਣਾ ਚਾਹੁੰਦਾ ਕੋਈ ਵੀਰ, ਆਪਣੀ ਤਸੱਲੀ ਕਰ ਲਿਆ ਜੀ, ਠੀਕ ਆ। ਤੇ ਗਿੰਦਰ ਵੀਰੇ ਇੱਕ ਨੰਬਰ ਆਪਣੇ ਕਰਦੇ ਸਾਂਝੇ।
ਪਚਾਨਵੇਂ ਨੌ ਪੰਜੀ ਚੌਂਹਠ ਪੰਜ ਤਰੇਹਠ।
ਠੀਕ ਆ।
ਹਾਂਜੀ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਤੇ ਚੱਲਣ ਡਿਆ, ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਇੱਧਰ ਦੋ ਝੋਟੀਆਂ ਤੁਹਾਨੂੰ ਗੱਭਣ ਢੁੱਕੀਆਂ ਦਿਖਾਈਆਂ ਆਪਾਂ ਬੜੇ ਜਾਇਜ਼ ਰੇਟਾਂ ਦੇ ਉੱਤੇ ਆ। ਸੋ ਬਾਕੀ ਜਿਹੜੇ ਭਰਾ ਨੇ ਇੰਨੇ ਕੁ ਪੈਸੇ ਖਰਚ ਕਰਨੇ ਆ, ਸਾਫ ਸੁਥਰਾ ਪਸ਼ੂ ਲੱਭ ਰਹੇ ਹੋ ਤੇ ਕਰੋ ਸੌਦਾ, ਬਹੁਤ ਖੂਬਸੂਰਤ ਚੰਗਾ ਮਾਲ ਆ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।